ਖੇਡ ਮੈਦਾਨ ਦੇ ਅੰਦਰ, ਪਰ ਨੰਬਰ ਜੱਗਾ ਕਹਿੰਦੇ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਹਰਜੋਤ ਆ ਕਹਿੰਦੇ ਪੰਡਾਲ ਦੀ ਧਰਤੀ ਦਾ, ਕੈਨੇਡਾ ਦੇ ਵਿੱਚ ਸਟੂਡੈਂਟ ਦੇ ਤੌਰ ਤੇ ਗਿਆ, ਮਿਹਨਤ ਮੁਸ਼ੱਕਤ ਕੀਤੀ ਤੇ ਪਾਲੇ ਨੇ ਕਹਿੰਦੇ ਨਿਗਾਹ ਹਾਣੀ ਕੱਢਿਆ ਤੇ ਦੁਨੀਆ ਦੇ ਵਿੱਚ ਗੱਲ ਹੋ ਗਈ ਇਸ ਖਿਡਾਰੀ ਦੀ। ਇਹ ਆ ਕਹਿੰਦੇ ਹਰਜੋਤ ਪੰਡਾਲ ਖੇਡ ਮੈਦਾਨ ਦੇ ਅੰਦਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਸਾਹਮਣੇ ਚਾਰ ਜਾਫੀ ਹੈ। ਇਹ ਖਿਡਾਰੀ ਕਹਿੰਦੇ ਜਲਾਲਪੁਰੀਏ ਪਾਲੇ ਨੂੰ ਆਪਣਾ ਉਸਤਾਦ ਮੰਨਦਾ। ਅੱਜ ਫਿਰ ਦੇਖਾਂਗੇ ਉਸਤਾਦ ਤੇ ਚੇਲਾ ਆਹਮੋ ਸਾਹਮਣੇ, ਖਿਡਾਰੀਆਂ ਦੀ ਜੰਗ ਖੇਡ ਮੈਦਾਨ ਦੇ ਅੰਦਰ ਦੋਨਾਂ ਦੇ ਵਿਚਕਾਰ ਲੱਗਦਾ ਹੋਇਆ ਜ਼ੋਰ, ਪਰ ਨੰਬਰ ਜਲਾਲਪੁਰੀਆ ਪਾਲਾ ਖੇਡ ਮੈਦਾਨ ਦੇ ਅੰਦਰ ਜੁੜਦਾ ਹੋਇਆ। ਮੇਰੇ ਨਾਲ ਮਾਈਕ ਤੇ ਸਾਂਝ ਪਾ ਰਹੇ ਨੇ ਪ੍ਰੋਫੈਸਰ।
ਹਾਂਜੀ ਦੋਸਤੋ, Pala Jalalpur ਤੇ ਹਰਜੋਤ ਭੰਡਾਲ ਦੀ ਤੁਹਾਨੂੰ ਇਹ ਟੱਕਰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਕਰਨਾ ਸਬਸਕ੍ਰਾਈਬ, ਨਾਲ ਹੀ ਬੈਲ ਦਾ ਆਈਕਨ ਦਬਾ ਲੈਣਾ ਤਾਂ ਜੋ ਕਬੱਡੀ ਦੀ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ।